ਭੈਰੋਂ ਮਹੱਲਾ ਪੰਜਵਾਂ। 10 ਮਿਰਗੀ ਸਹਜੇ ਬੰਧ ਆਨੀ। 10 ਤੋਂ ਭਾਵ ਹੈ 10, ਗਿਣਤੀ ਦੇ 10। ਮਿਰਗੀ ਤੋਂ ਭਾਵ ਹੈ ਹਿਰਨੀਆਂ। ਸਹਜੇ ਤੋਂ ਭਾਵ ਸੁਭਾਵਕ ਹੀ, ਸਹਿਜ ਸੁਭਾਵਕ ਹੀ। ਬੰਧ ਆਨੀ, ਬੰਨ੍ਹ ਲੈਣਾ ਕੀਤੀਆਂ ਨੇ। ਇਸ ਸ਼ਬਦ ਅੰਦਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਸ਼ਿਕਾਰੀ ਦੀ ਤਰ੍ਹਾਂ, ਜਿਸ ਤਰ੍ਹਾਂ ਸ਼ਿਕਾਰੀ ਸ਼ਿਕਾਰ ਖੇਡਦਾ ਹੈ, ਹਿਰਨ ਹਿਰਨੀਆਂ ਆਦਿਕ ਨੂੰ ਮਾਰ ਲੈਂਦਾ ਜਾਂ ਉਹਨਾਂ ਨੂੰ ਕਾਬੂ ਕਰ ਲੈਂਦਾ ਹੈ, ਫੜ ਲੈਂਦਾ ਹੈ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਇਸੇ ਤਰ੍ਹਾਂ ਹੀ ਇਹ ਜਿਹੜੀਆਂ 10 ਇੰਦਰੀਆਂ ਸਨ, ਪੰਜ ਗਿਆਨ ਇੰਦਰੀਆਂ ਤੇ ਪੰਜ ਕਰਮ ਇੰਦਰੀਆਂ, ਇਹ ਹਿਰਨਾਂ ਦੀ ਤਰ੍ਹਾਂ ਸਨ, ਹਿਰਨੀਆਂ ਦੀ ਤਰ੍ਹਾਂ ਇਹ ਬੇਕਾਬੂ ਸਨ। ਇਹਨਾਂ ਨੂੰ ਅਸੀਂ ਸਹਿਜ ਸੁਭਾਵਕ ਹੀ ਬੰਨ੍ਹ ਲੈਣਾ ਕੀਤਾ, ਇਹਨਾਂ ਨੂੰ ਕਾਬੂ ਕਰ ਲਿਆ। ਕਿਉਂਕਿ ਇਸ ਸ਼ਬਦ ਦੀ ਉਥਾਨਕਾ ਸੰਪਰਦਾਈ ਗਿਆਨੀ ਇਸ ਤਰ੍ਹਾਂ ਦੱਸਦੇ ਹਨ ਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ ਨੇ ਜਿਸ ਵੇਲੇ ਰਾਜਾ ਜਿਹੜਾ ਸਤਿਗੁਰੂ ਜੀ ਦੇ ਕੋਲ ਆਇਆ ਦਰਸ਼ਨ ਕਰਨ ਵਾਸਤੇ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਵੇਲੇ ਬਾਣੀ ਦੀਆਂ ਪੰਕਤੀਆਂ ਪੜ੍ਹਦੇ ਪਏ ਸਨ। ਲੇਖ ਨ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਰਾਜੇ ਨੇ ਸਤਿਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਨੀ ਹੈ, ਪੰਕਤੀਆਂ ਸੁਣੀਆਂ ਤੇ ਮਨ ਵਿੱਚ ਸ਼ੰਕਾ ਆ ਗਿਆ। ਸਤਿਗੁਰੂ ਜੀ ਨੂੰ ਨਮਸਕਾਰ ਵੀ ਕੀਤੀ, ਪਰ ਸੰਸਾ ਆਪਣਾ ਕਹਿਣ ਲੱਗਾ, ਮਹਾਰਾਜ, ਇਹ ਕੀ ਤੁਸੀਂ ਪੜ੍ਹਨਾ ਕੀਤਾ? ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ।
ਮਹਾਰਾਜ ਜੀ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੇ ਲਿਖਦੇ ਨੇ ਵੀ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜੋ ਕਰਤਾਰ ਨੇ ਜੀਵ ਦੇ ਕਰਮ ਲਿਖ ਦੇਣਾ ਕੀਤੇ, ਉਹਨਾਂ ਨੂੰ ਕੋਈ ਮੇਟ ਨਹੀਂ ਸਕਦਾ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ, ਹਾਂ। ਮਹਾਰਾਜ, ਫਿਰ ਤੁਹਾਡੇ ਕੋਲ ਆਉਣ ਦਾ ਕੀ ਫਾਇਦਾ ਹੋਇਆ? ਤੁਹਾਨੂੰ ਨਮਸਕਾਰ ਕਰਨ ਦਾ ਕੀ ਫਾਇਦਾ ਹੋਇਆ? ਸਤਿਗੁਰੂ ਜੀ ਕਹਿੰਦੇ ਵੀ ਗੁਰੂ ਸਾਹਿਬ ਵੀ ਕਿਰਪਾ ਕਰ ਦਿੰਦੇ। ਕਹਿੰਦਾ, ਇਹ ਕਿਵੇਂ ਹੋ ਸਕਦਾ ਹੈ? ਸਤਿਗੁਰੂ ਜੀ ਕਹਿੰਦੇ ਵੀ ਇੱਥੇ ਰਹੋ, ਤੈਨੂੰ ਪਤਾ ਲੱਗ ਜਾਵੇ। ਸਤਿਗੁਰੂ ਜੀ ਨੂੰ ਮਿਲ ਕੇ ਗਿਆ, ਆਪਣੇ ਡੇਰੇ ਦੇ ਵਿੱਚ ਜਲ ਪਾਣੀ ਛਕ ਕੇ ਜਿਸ ਵੇਲੇ ਰਾਤ ਨੂੰ ਸੁੱਤਾ ਤੇ ਸੁੱਤੇ ਨੂੰ ਸੁਪਨਾ ਆਇਆ। ਸੁਪਨੇ ਵਿੱਚ ਇਸ ਨੇ ਕੀ ਵੇਖਿਆ ਵੀ ਇਹ ਆਪਣਾ ਰਾਜ ਭਾਗ ਭੋਗ ਕੇ ਨਾ ਤੇ ਚੜ੍ਹਾਈ ਕਰ ਜਾਂਦਾ, ਮਰ ਜਾਂਦਾ। ਫਿਰ ਇਹਨੂੰ ਨਵਾਂ ਜਨਮ ਮਿਲਦਾ, ਚੰਡਾਲਾਂ ਦੇ ਘਰ ਦੇ ਵਿੱਚ ਇਹਦਾ ਜਨਮ ਹੁੰਦਾ, ਉੱਥੇ ਹੀ ਵੱਡਾ ਹੁੰਦਾ, ਵਿਆਹ ਹੋ ਜਾਂਦਾ, ਬੱਚੇ ਹੁੰਦੇ ਨੇ ਔਰ ਵੱਡਾ ਪਰਿਵਾਰ ਇਸ ਦਾ। ਉੱਥੇ ਵੀ ਆਪਣੀ ਉਮਰ ਭੋਗ ਕੇ ਤੇ ਚੜ੍ਹਾਈ ਕਰ ਜਾਂਦਾ, ਮਰ ਜਾਂਦਾ। ਇਹਦਾ ਪਰਿਵਾਰ ਬੜਾ ਰੋਂਦਾ ਪਿੱਟਦਾ, ਇਹਦੇ ਸਰੀਰ ਨੂੰ ਚੁੱਕ ਕੇ ਤੇ ਧਰਤੀ ਵਿੱਚ ਨੱਪ ਆਉਂਦੇ ਨੇ, ਬੜਾ ਦੁਖੀ ਹੁੰਦਾ ਇਹਦਾ ਪਰਿਵਾਰ। ਇੰਨੇ ਚਿਰ ਨੂੰ ਅੱਖ ਖੁੱਲ੍ਹ ਜਾਂਦੀ। ਇਹ ਸਾਰਾ ਸੀਨ ਇਹਨੇ ਵੇਖਿਆ ਸੁਪਨੇ ਦੇ ਵਿੱਚ। ਉੱਠਦਾ, ਇਸ਼ਨਾਨ ਆਦਿਕ ਕਰਦਾ, ਤਿਆਰੀ ਕਰਦਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦਾ, ਪਰ ਮੁਖ ਤੇ ਨਾ ਉਦਾਸੀ ਜਿਹੀ ਹੈ। ਉਹ ਸੁਪਨੇ ਵਾਲੀ ਘਟਨਾ ਮਨ ਨੂੰ ਲੱਗੀ ਵੀ ਇਹ ਕੀ ਵੇਖਿਆ ਮੈਂ। ਸਤਿਗੁਰੂ ਸਾਹਿਬ ਜੀ ਦੇ ਕੋਲ ਆਉਂਦਾ ਤੇ ਸਤਿਗੁਰੂ ਜੀ ਕਹਿੰਦੇ, ਕੀ ਗੱਲ ਹੋ ਗਈ ਰਾਜਨ, ਬੜੇ ਉਦਾਸ ਲੱਗਦੇ ਹੋ? ਕਹਿਣ ਲੱਗਾ, ਜੀ ਰਾਜਿਆਂ ਦੇ ਕਈ ਤਰ੍ਹਾਂ ਦੇ ਕੰਮ ਕਾਜ ਹੁੰਦੇ ਨੇ ਮਹਾਰਾਜ, ਕਿਸੇ ਪਾਸੇ ਧਿਆਨ ਚਲੇ ਜਾਂਦਾ, ਉਦਾਸੀ ਆ ਜਾਂਦੀ। ਸਤਿਗੁਰੂ ਜੀ, ਮੈਂ ਨਾ ਹੁਣ ਸ਼ਿਕਾਰ ਖੇਡਣ ਵਾਸਤੇ ਜਾਣਾ ਚਾਹੁੰਦਾ ਵੀ ਕੁਝ ਬਾਹਰ ਘੁੰਮ ਕੇ ਆਉਣਾ, ਮਨ ਹੋਰ ਹੋਵੇ। ਸਤਿਗੁਰੂ ਜੀ ਕਹਿੰਦੇ ਵੀ ਅਸੀਂ ਵੀ ਨਾ ਚੱਲੀਏ ਤੇਰੇ ਨਾਲ? ਕਹਿੰਦਾ, ਜੀ ਚਲੋ। ਸਤਿਗੁਰੂ ਵੀ ਤਿਆਰ ਹੋਏ, ਰਾਜਾ ਵੀ ਚੱਲ ਤਿਆਰ ਹੋਇਆ, ਨਾਲ ਫੌਜ ਲੈ ਲਈ।
ਔਰ ਸ਼ਿਕਾਰ ਖੇਡਣ ਵਾਸਤੇ ਗਏ। ਦੂਰ ਜਾ ਕੇ ਇੱਕ ਹਿਰਨ ਨਿਕਲਿਆ। ਰਾਜੇ ਨੇ ਉਸ ਹਿਰਨ ਦੇ ਪਿੱਛੇ ਘੋੜਾ ਦੌੜਾਇਆ, ਬੜਾ ਦੌੜਿਆ ਹਿਰਨ, ਘੋੜਾ ਵੀ ਬੜੀ ਤੇਜ਼ੀ ਦੇ ਨਾਲ ਦੌੜਿਆ। ਸਤਿਗੁਰੂ ਜੀ ਵੀ ਪਿੱਛੇ ਰਹਿ ਗਏ, ਰਾਜੇ ਦੀ ਫੌਜ ਵੀ ਪਿੱਛੇ ਰਹਿ ਗਈ। ਰਾਜਾ ਇਕੱਲਾ ਹੀ ਉਸ ਹਿਰਨ ਦੇ ਪਿੱਛੇ ਘੋੜਾ ਲੈ ਕੇ ਚਲੇ ਗਿਆ। ਦੂਰ ਜਾ ਕੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਗੁਰੂ ਕਾ ਬਾਗ ਆ ਨਾ, ਅੰਮ੍ਰਿਤਸਰ ਸਾਹਿਬ ਤੋਂ ਅਜਨਾਲੇ ਵਾਲੇ ਪਾਸੇ ਗੁਰੂ ਕਾ ਬਾਗ, ਜਿੱਥੇ ਗੁਰੂ ਕੇ ਸਿੱਖਾਂ ਨੇ ਅੰਗਰੇਜ਼ਾਂ ਦਾ ਮੋਰਚਾ ਵੀ ਲਾਇਆ। ਮਹੰਤ ਜਿਹੜਾ ਸੀ ਨਾ, ਬਦਫੈਲੀਆਂ ਕਰਦਾ ਸੀ। ਉਸ ਸਥਾਨ ਤੇ ਇਹ ਰਾਜਾ ਜਿਹੜਾ ਹੈ ਪਹੁੰਚਿਆ। ਇਹਨੇ ਹਿਰਨ ਨੂੰ ਮਾਰ ਲੈਣਾ ਕੀਤਾ, ਸ਼ਿਕਾਰ ਖੇਡ ਲਿਆ। ਇੱਕ ਤਲਾਅ ਸੀ, ਸੋਚਿਆ ਵੀ ਇੱਥੇ ਕੁਝ ਸਮਾਂ ਵਿਸ਼ਰਾਮ ਕਰ ਲਵਾਂ, ਨਾਲ ਦੇ ਵੀ ਆ ਜਾਣਗੇ। ਘੋੜਾ ਬੰਨ੍ਹ ਦਿੱਤਾ ਦਰਖਤ ਦੇ ਨਾਲ, ਤਲਾਅ ਤੋਂ ਮੂੰਹ ਹੱਥ ਧੋਤਾ, ਪਾਣੀ ਪੀਤਾ ਤੇ ਕੱਪੜਾ ਖੋਲ੍ਹ ਕੇ ਲੱਤ ਨਾਲ ਵਿਛਾ ਕੇ ਥੱਲੇ ਤੇ ਲੰਮੇ ਪੈ ਗਿਆ। ਇਹ ਸੁੱਤਾ ਹੋਇਆ। ਇੰਨੇ ਚਿਰ ਨੂੰ ਕੀ ਹੋਇਆ, ਜੋ ਕੁਝ ਇਹਨੇ ਸੁਪਨੇ 'ਚ ਵੇਖਿਆ ਸੀ ਨਾ, ਉਹ ਪਰਿਵਾਰ ਇਹਦਾ ਸੁਪਨੇ ਵਾਲਾ, ਉਹ ਕਿਤੇ ਬੱਚਾ ਇਹਦਾ ਕੋਈ ਇੱਧਰ ਦੀ ਲੰਘਿਆ, ਉਹਨੇ ਵੇਖਿਆ ਵੀ ਇਹ ਸ਼ਕਲ ਤੇ ਮੇਰੇ ਬਾਪੂ ਨਾਲ ਰਲਦੀ ਹੈ, ਜਿਹੜਾ ਕੱਲ੍ਹ ਚੜ੍ਹਾਈ ਕੀਤਾ, ਇਹ ਕਿੱਥੋਂ ਆ ਗਿਆ? ਪਹਿਲਾਂ ਦੂਰ ਸੀ, ਫਿਰ ਲਾਗੇ ਆ ਗਿਆ। ਇਹ ਤੇ ਕੋਈ ਰਾਜਾ ਲੱਗਦਾ। ਜਦੋਂ ਵੇਖਿਆ, ਪਛਾਣ ਗਿਆ ਵੀ ਨਹੀਂ, ਉਹੋ ਹੀ ਆ, ਇਹ ਸਾਨੂੰ ਭੁਲੇਖਾ ਪਾਉਣ ਵਾਸਤੇ ਰਾਜਿਆਂ ਵਾਲੇ ਕੱਪੜੇ ਪਾਈ ਫਿਰਦਾ ਹੈ, ਸਾਡਾ ਬਾਪੂ ਹੀ ਆ। ਉਹਨੇ ਘਰੇ ਜਾ ਕੇ ਦੱਸਿਆ ਵੀ ਬਾਪੂ ਤੇ ਜਿਉਂਦਾ, ਉਹਨੇ ਤੇ ਬਹਾਨਾ ਮਾਰਿਆ ਜੇ, ਉਹ ਵੇਖੋ ਰਾਜਿਆਂ ਵਾਲੇ ਕੱਪੜੇ ਪਾ ਕੇ ਉੱਥੇ ਲੰਮੇ ਪਿਆ। ਪਰਿਵਾਰ ਦੇ ਮੈਂਬਰ ਆ ਗਏ। ਜਦੋਂ ਆਣ ਕੇ ਵੇਖਿਆ, ਵਾਕਈ ਉਹ ਸਾਰਿਆਂ ਪਛਾਣ ਲਿਆ, ਘਰ ਵਾਲੀ ਨੇ ਵੀ ਪਛਾਣ ਲਿਆ, ਬੱਚਿਆਂ ਵੀ ਪਛਾਣ ਲਿਆ। ਉਹ ਲਾਗੇ ਲਾਗੇ ਹੋ ਗਏ। ਪਿੰਡ 'ਚ ਰੌਲਾ ਪੈ ਗਿਆ ਕਿ ਕੱਲ੍ਹ ਮਰਿਆ ਸੀ, ਅੱਜ ਜੀਂਦਾ ਹੋ ਗਿਆ। ਪਿੰਡ ਦੇ ਲੋਕ ਵੀ ਆ ਗਏ। ਜਦੋਂ ਲਾਗੇ ਲਾਗੇ ਦੇ ਆ ਗਏ ਤੇ ਆਪਸ 'ਚ ਗੱਲਾਂ ਕਰਦੇ, ਰਾਜੇ ਨੂੰ ਇਹਨਾਂ ਦੀਆਂ ਗੱਲਾਂ ਦੀ ਆਵਾਜ਼ ਸੁਣੀ ਤੇ ਉੱਠਿਆ। ਜਦੋਂ ਉੱਠਿਆ ਤੇ ਵੇਖਦਾ ਚਾਰ ਚੁਫੇਰੇ ਮਨੁੱਖਾਂ ਨੇ ਇਹਨੂੰ ਘੇਰਿਆ ਹੋਇਆ, ਡਰ ਗਿਆ। ਕਹਿੰਦਾ, ਤੁਸੀਂ ਕੌਣ? ਇਹਦਾ ਪਰਿਵਾਰ ਕਹਿੰਦਾ ਵੀ ਅਸੀਂ ਤੇਰਾ ਹੀ ਪਰਿਵਾਰ ਆ, ਆ ਵੇਖ ਤੇਰੇ ਪੁੱਤਰ ਨੇ, ਆ ਬੱਚੇ ਤੇਰੇ ਹੀ ਨੇ, ਪਛਾਣਦਾ ਨਹੀਂ ਇਹਨਾਂ? ਰਾਜਾ ਵੀ ਮਨ ਵਿੱਚ ਸੋਚਦਾ ਵੀ ਕਿਤੇ ਵੇਖੇ ਲੱਗਦੇ, ਜਿਹੜਾ ਰਾਤੀਂ ਸੁਪਨਾ ਵੇਖਿਆ ਸੀ, ਇਹ ਤੇ ਸਭ ਕੁਝ ਉਹੋ ਹੀ ਦਿਸਦਾ ਪਿਆ।
ਰਾਜਾ ਉਹਨਾਂ ਨੂੰ ਕਹਿੰਦਾ, ਪਿੱਛੇ ਹਟ ਜਾਓ, ਮੈਂ ਤੁਹਾਡਾ ਨਹੀਂ, ਮੈਂ ਤੇ ਫਲਾਣੇ ਸ਼ਹਿਰ ਦਾ, ਫਲਾਣੇ ਦੇਸ਼ ਦਾ ਰਾਜਾ ਹਾਂ। ਉਹ ਕਹਿੰਦੇ, ਨਹੀਂ, ਸਾਨੂੰ ਪਤਾ ਤੂੰ ਮਰਨ ਦਾ ਨਾ ਪਖੰਡ ਕੀਤਾ, ਹੁਣ ਚੱਲ ਸਾਡੇ ਨਾਲ। ਉਹ ਝਗੜਾ ਕਰਦੇ ਨੇ। ਉਸ ਵੇਲੇ ਰਾਜਾ ਬੜਾ ਪਰੇਸ਼ਾਨ ਹੋਇਆ, ਸਤਿਗੁਰੂ ਨੂੰ ਯਾਦ ਕਰਦਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਵੀ ਇੱਥੇ ਆਣ ਪਹੁੰਚੇ। ਇਹਨਾਂ ਦਾ ਝਗੜਾ ਵੇਖ ਕੇ ਸਤਿਗੁਰੂ ਜੀ ਕਹਿੰਦੇ, ਭਾਈ ਕਿਉਂ ਝਗੜਦੇ ਹੋ ਇਹਦੇ ਨਾਲ? ਕਹਿੰਦੇ ਜੀ ਇਹ ਸਾਡਾ ਬੰਦਾ। ਪਿੰਡ ਵਾਲੇ ਵੀ ਕਹਿਣਾ, ਪਰਿਵਾਰ ਇਹਦਾ, ਧੀਆਂ ਪੁੱਤਰ ਆ, ਘਰ ਵਾਲੀ ਇਸ ਦੀ। ਕੱਲ੍ਹ ਇਹਨੇ ਮਰਨ ਦਾ ਪਖੰਡ ਕੀਤਾ ਤੇ ਅੱਜ ਵੇਖੋ ਰਾਜਿਆਂ ਵਾਲੇ ਕੱਪੜੇ ਪਾ ਕੇ ਬੈਠਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜਿਹੜਾ ਤੁਹਾਡਾ ਮਨੁੱਖ ਮਰਿਆ ਸੀ ਕੱਲ੍ਹ, ਉਹਦੇ ਸਰੀਰ ਨੂੰ ਸਾੜਿਆ ਕਿ ਨੱਪਿਆ? ਕਹਿੰਦੇ ਜੀ ਦਫਨ ਕੀਤਾ। ਸਤਿਗੁਰੂ ਕਹਿੰਦੇ ਵੀ ਜਾ ਕੇ ਪਹਿਲਾਂ ਫਿਰ ਉਹ ਕਬਰ ਪੁੱਟ ਕੇ ਵੇਖੋ, ਜੇ ਤੇ ਤੁਹਾਡਾ ਬੰਦੇ ਦਾ ਸਰੀਰ ਉੱਥੇ ਹੋਇਆ ਫਿਰ ਇਹ ਤੁਹਾਡਾ ਨਹੀਂ, ਤੇ ਜੇ ਉੱਥੇ ਸਰੀਰ ਨਾ ਹੋਇਆ ਤੇ ਫੇਰ ਇਹੋ ਹੀ ਆ। ਕਹਿੰਦੇ ਜੀ ਠੀਕ। ਉਹਨਾਂ ਜਾ ਕੇ ਕਬਰ ਪੁੱਟੀ, ਵੇਖਿਆ ਤੇ ਉਹ ਸਰੀਰ ਉੱਥੇ ਹੀ ਆ। ਫਿਰ ਚੁੱਪ ਕਰਕੇ ਝਗੜਾ ਨਿਬੜ ਗਿਆ ਵੀ ਇਹ ਹੋ ਰਿਹਾ ਕੋਈ ਹਮ ਸ਼ਕਲ। ਸਤਿਗੁਰੂ ਜੀ ਰਾਜੇ ਨੂੰ ਨਾਲ ਲੈ ਕੇ ਤੇ ਵਾਪਸ ਆਏ। ਸਤਿਗੁਰੂ ਜੀ ਨੂੰ ਰਾਜੇ ਨੇ ਸਾਰੀ ਗੱਲ ਦੱਸੀ। ਕਹਿੰਦਾ, ਮਹਾਰਾਜ, ਇਹ ਤੇ ਸਭ ਕੁਝ ਮੈਂ ਰਾਤੀ ਸੁਪਨੇ 'ਚ ਵੇਖਿਆ, ਜਿਹੜਾ ਪਰਿਵਾਰ ਹੁਣ ਮੈਨੂੰ ਕਹਿੰਦਾ ਸੀ ਨਾ ਸਾਡਾ, ਇਹ ਸਭ ਕੁਝ ਮੈਂ ਰਾਤੀ ਸੁਪਨੇ 'ਚ ਵੇਖਿਆ, ਇਹ ਕੀ ਗੱਲ ਹੈ, ਮੈਨੂੰ ਸਮਝ ਕੋਈ ਨਹੀਂ ਆਈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਤੂੰ ਕਹਿੰਦਾ ਸਾਂ ਨਾ ਤੁਹਾਡੀ ਸ਼ਰਨ ਵਿੱਚ, ਗੁਰੂ ਦੀ ਸ਼ਰਨ ਵਿੱਚ ਆਉਣ ਦਾ ਕੀ ਫਾਇਦਾ, ਇਹ ਗੁਰੂ ਦੀ ਸ਼ਰਨ ਵਿੱਚ ਆਉਣ ਦਾ ਫਾਇਦਾ ਹੀ। ਤੂੰ ਆਹ ਰਾਜ ਭਾਗ ਭੋਗ ਕੇ ਨਾ ਇੱਕ ਜਨਮ ਹੋਰ ਲੈਣਾ ਸੀ, ਚੰਡਾਲਾਂ ਦੇ ਘਰ ਗਰੀਬੀ ਭੋਗਣੀ ਸੀ, ਇਹ ਪਰਿਵਾਰ ਤੇਰਾ ਹੋਣਾ ਸੀ, ਔਰ ਤੂੰ ਆ ਗਿਆ ਗੁਰੂ ਦੀ ਸ਼ਰਨ ਵਿੱਚ, ਗੁਰੂ ਨੂੰ ਤਰਸ ਆਇਆ, ਤੇਰਾ ਉਹ ਜਨਮ ਜਿਹੜਾ ਤੂੰ ਭੋਗਣਾ ਸੀ ਉਹ ਸੁਪਨੇ ਦੇ ਵਿੱਚ ਹੀ ਬਤੀਤ ਕਰ ਦਿੱਤਾ। ਰਾਜਾ ਖੁਸ਼ ਹੋ ਗਿਆ, ਸਤਿਗੁਰੂ ਜੀ ਨੂੰ ਨਮਸਕਾਰ ਕਰਦਾ, ਕਹਿੰਦਾ, ਮਹਾਰਾਜ ਤੁਸੀਂ ਨਹੀਂ ਸ਼ਿਕਾਰ ਖੇਡਦੇ? ਸਤਿਗੁਰੂ ਕਹਿੰਦੇ, ਖੇਡਦੇ ਆ। ਕਹਿੰਦਾ, ਕਿਹੜਾ ਸ਼ਿਕਾਰ ਖੇਡਦੇ ਜੇ, ਕਿਵੇਂ ਖੇਡਦੇ? ਸਤਿਗੁਰੂ ਜੀ ਨੇ ਦੱਸਿਆ ਵੀ ਅਸੀਂ ਆ ਤੁਹਾਡੇ ਵਾਲਾ ਸ਼ਿਕਾਰ ਨਹੀਂ ਖੇਡਦੇ, ਅਸੀਂ ਆਹ ਸ਼ਿਕਾਰ ਖੇਡਦੇ ਹਾਂ। ਕਿਹੜਾ? ਇਹ ਸ਼ਬਦ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਵੇਲੇ ਉਚਾਰਨਾ ਕੀਤਾ, 10 ਮਿਰਗੀ ਸਹਜੇ ਬੰਧਆਨੀ। ਇਹ ਜਿਹੜੀਆਂ 10 ਨੇ ਨਾ, ਕਰਮ ਇੰਦਰੇ ਤੇ ਗਿਆਨ ਇੰਦਰੇ 10 ਨੇ, ਇਹ ਸਹਿਜ ਸੁਭਾਵਕ ਹੀ ਬੰਨ੍ਹ ਲਿਆਂਦੇ ਨੇ, ਇਹਨਾਂ ਨੂੰ ਬੰਨ੍ਹ ਲਿਆ। ਇਹ ਕਾਬੂ ਵਿੱਚ ਨਹੀਂ ਸੀ, ਅੱਖਾਂ ਕਾਬੂ ਵਿੱਚ ਨਹੀਂ ਸੀ, ਪਰਾਇਆ ਰੂਪ ਤੱਕਦੀਆਂ ਫਿਰਦੀਆਂ ਸਨ। ਜ਼ੁਬਾਨ ਜਿਹੜੀ ਸੀ ਇਹ ਕਾਬੂ ਵਿੱਚ ਨਹੀਂ, ਇਹ ਸਵਾਦ ਚੱਖਣ ਵਿੱਚ ਲੱਗੀ।
ਕੰਨ ਜਿਹੜੇ ਕਾਬੂ ਵਿੱਚ ਨਹੀਂ, ਇਹ ਗੰਦੇ ਗੀਤ, ਨਿੰਦਿਆ ਚੁਗਲੀ ਸੁਣਨ ਵਿੱਚ ਲੱਗੇ ਹੋਏ ਸਨ। ਹੱਥ ਜਿਹੜੇ ਇਹ ਕਾਬੂ ਵਿੱਚ ਨਹੀਂ ਸਨ, ਇਹ ਖੋਟੇ ਕਰਮ ਕਰਦੇ। ਨਾਸਕਾਂ ਕਾਬੂ ਵਿੱਚ ਨਹੀਂ, ਸੁਗੰਧੀਆਂ ਸੁੰਘਣ ਵਿੱਚ ਲੱਗੀਆਂ ਹੋਈਆਂ, ਇਹ ਬੇਕਾਬੂ ਸਨ। ਅਸੀਂ ਇਹ ਸ਼ਿਕਾਰ ਕੀਤਾ ਵੀ ਇਹ 10 ਮਿਰਗੀਆਂ, 10 ਹਿਰਨੀਆਂ ਨੇ, ਇਹਨਾਂ ਨੂੰ ਬੰਨ੍ਹ ਕੇ ਲੈ ਆਉਣਾ ਕੀਤਾ, ਇਹ ਫੜਨਾ ਕੀਤੀਆਂ, ਇਹਨਾਂ ਦਾ ਸ਼ਿਕਾਰ ਕੀਤਾ, ਇਹਨਾਂ ਨੂੰ ਕਾਬੂ ਦੇ ਵਿੱਚ ਕਰਨਾ ਕੀਤਾ। ਪਾਂਚ ਮਿਰਗ ਬੇਦੇ ਸਿਵ ਕੀ ਬਾਨੀ, ਤੇ ਜਿਹੜੇ ਪੰਜ ਹਿਰਨ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਨਹੀਂ ਸੀ ਟਿਕਣ ਦਿੰਦੇ। ਇਹਨਾਂ ਨੂੰ ਵੀ ਸਿਵ ਕੀ ਬਾਨੀ, ਸਿਵ ਤੋਂ ਭਾਵ ਕਲਿਆਣਕਾਰੀ ਪਰਮੇਸ਼ਰ, ਉਸ ਦੀ ਜੋ ਬਾਣੀ ਹੈ, ਉਸ ਦੇ ਬਾਣੀ ਰੂਪੀ ਬਾਣਾ ਤੀਰਾਂ ਦੇ ਨਾਲ ਇਹਨਾਂ ਨੂੰ ਵੀ ਵਿੰਨ ਦਿੱਤਾ। ਇਹ ਪੰਜ ਵੀ ਮਾਰ ਦੇਣਾ ਕੀਤੇ, ਇਹਨਾਂ ਨੂੰ ਵੀ ਖਤਮ ਕਰ ਦੇਣਾ ਕੀਤਾ, ਇਹਨਾਂ ਦਾ ਨਾਸ ਕਰ ਦੇਣਾ ਕੀਤਾ। ਮਹਾਰਾਜ ਸ਼ਿਕਾਰ ਕਿਵੇਂ ਕੀਤਾ? ਕੌਣ ਗਿਆ ਤੁਹਾਡੇ ਨਾਲ? ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਸੰਤ ਸੰਗ ਲੈ ਚੜਿਓ ਸ਼ਿਕਾਰ। ਸੰਤ ਜਨਾਂ ਦਾ ਸੰਗ ਲੈ ਕੇ ਅਸੀਂ ਸ਼ਿਕਾਰ ਨੂੰ ਚੜ੍ਹਨਾ ਕੀਤਾ, ਭਾਵ ਸਾਧ ਸੰਗਤ ਵਿੱਚ ਬੈਠਣਾ ਕੀਤਾ। ਉੱਥੇ ਬੈਠ ਕੇ ਜਿਹੜਾ ਜਪਿਆ ਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਸ਼ਿਕਾਰ ਖੇਡਿਆ ਅਸੀਂ, ਇਹ ਸ਼ਿਕਾਰ ਕਰਨਾ ਕੀਤਾ। ਭਾਵ ਸੰਗਤ ਵਿੱਚ ਆਵੇ ਜਾਂ ਗੁਰੂ ਕਾ ਜਸ ਸੁਣੇ ਤੇ ਜਾਂ ਜ਼ਬਾਨ ਦੇ ਨਾਲ ਜਪੇ, ਫੇਰ ਹੀ ਲਾਭ ਹੈ ਨਾ। ਸ਼ਿਕਾਰ ਗਾਹ ਵਿੱਚ ਬੰਦਾ ਚਲੇ ਜਾਵੇ ਤੇ ਸ਼ਿਕਾਰ ਤੇ ਖੇਡਣਾ ਪਵੇਗਾ ਨਾ, ਫੇਰ ਹੀ ਕਿਸੇ ਜੀਵ ਨੂੰ ਮਾਰੇਗਾ, ਸ਼ਿਕਾਰ ਮਾਰੇਗਾ। ਤੇ ਜੇ ਉੱਥੇ ਜਾ ਕੇ ਬਹਿ ਜਾਵੇ, ਗੱਲਾਂ ਕਰਦਾ ਰਹੇ ਤੇ ਫਿਰ ਨਹੀਂ। ਇਸੇ ਤਰ੍ਹਾਂ ਸਤ ਸੰਗਤ ਵਿੱਚ ਆਣ ਕੇ ਜੇ ਗੱਲੀਂ ਲੱਗ ਪਿਆ ਇੱਧਰ ਉੱਧਰ, ਫੇਰ ਨਹੀਂ ਗੱਲ ਬਣੇਗੀ। ਇੱਥੇ ਆਣ ਕੇ ਸੰਤ ਜਨਾਂ ਦੇ ਨਾਲ ਮਿਲ ਬੈਠ ਕੇ ਜਦੋਂ ਜਪਿਆ ਨਾ ਵਾਹਿਗੁਰੂ ਵਾਹਿਗੁਰੂ, ਇਹ ਅਸੀਂ ਸ਼ਿਕਾਰ ਖੇਡਣਾ ਕੀਤਾ। ਆ ਪੰਜ ਹਿਰਨ ਜਿਹੜੇ ਸਨ ਨਾ ਵੱਡੇ, ਇਹ ਨਹੀਂ ਸੀ ਕਾਬੂ ਆਉਂਦੇ, ਇਹਨਾਂ ਨੂੰ ਮਾਰ ਲਿਆ, ਇਹ ਕਾਬੂ 'ਚ ਆ ਗਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਸੰਤ ਸੰਗਤ ਦੇ ਨਾਲ ਮ੍ਰਿਗ ਪਕਰੇ ਬਿਨ ਘੋਰ ਹਥਿਆਰ। ਇਹ ਮਿਰਗ, ਇਹ ਹਿਰਨ ਅਸੀਂ ਪਕੜਨਾ ਕੀਤੇ, ਪਰ ਤੁਹਾਡੇ ਵਾਂਗੂ ਜਿਵੇਂ ਤੁਸੀਂ ਘੋੜਾ ਲੈ ਕੇ ਤੇ ਸ਼ਸਤਰ ਲੈ ਕੇ ਇਹਨਾਂ ਨੂੰ ਫੜਦੇ ਜੇ ਨਾ, ਇਸ ਤਰ੍ਹਾਂ ਨਹੀਂ।
ਇਸ ਘੋੜੇ ਤੇ ਇਹਨਾਂ ਸ਼ਸਤਰਾਂ ਤੋਂ ਬਿਨਾਂ ਹੀ ਅਸੀਂ ਸ਼ਰਵਣ ਕਰਨਾ, ਪਰਮੇਸ਼ਰ ਦਾ ਜਸ ਸੁਣਨਾ, ਉਹਨੂੰ ਮੰਨਣਾ, ਫਿਰ ਨਿਧਿਆਸਨ ਕਰਨਾ, ਇਹ ਸਾਡੇ ਕੋਲ ਸ਼ਸਤਰ ਨੇ। ਗਰੀਬੀ ਨਿਮਰਤਾ ਧਾਰਨ ਕਰਨੀ, ਇਹ ਸਾਡੇ ਕੋਲ ਗਦਾ ਹੈ। ਇਸ ਤਰ੍ਹਾਂ ਇਹਨਾਂ ਸ਼ਸਤਰਾਂ ਰਾਹੀਂ, ਪ੍ਰਤੱਖ ਸ਼ਸਤਰ ਤੇ ਘੋੜਿਆਂ ਤੋਂ ਬਿਨਾਂ ਇਹ ਅੰਤਰੀਵ ਸ਼ਸਤਰਾਂ ਰਾਹੀਂ ਇਹ ਪੰਜ ਜਿਹੜੇ ਸਨ, ਇਹਨਾਂ ਨੂੰ ਪਕੜ ਲਿਆ। ਕਾਮ ਵਾਸ਼ਨਾ ਜਿਹੜੀ ਸੀ ਨਾ, ਇਹ ਵਸਤ ਵਿਚਾਰ ਦੁਆਰਾ ਇਹ ਕਾਬੂ ਵਿੱਚ ਆ ਗਈ। ਔਰ ਲੋਭ ਜਿਹੜਾ ਸੀ, ਲੋਭ ਦੀ ਥਾਂ ਸੰਤੋਖ ਆ ਗਿਆ। ਲੋਭ ਖਤਮ ਹੋ ਗਿਆ, ਸੰਤੋਖ ਆ ਗਿਆ ਮਨ ਵਿੱਚ। ਜਿੱਥੇ ਮੋਹ ਸੀ, ਮੋਹ ਨੂੰ ਮਾਰ ਲਿਆ ਤੇ ਵਿਵੇਕ ਦੀ ਪ੍ਰਾਪਤੀ ਹੋਈ, ਗਿਆਨ ਦੀ ਪ੍ਰਾਪਤੀ ਹੋਈ। ਤੇ ਅਹੰਕਾਰ ਦੀ ਥਾਂ ਤੇ ਨਿਮਰਤਾ ਆ ਗਈ। ਸਤ ਸੰਗਤ ਕਰਨ ਦੇ ਨਾਲ ਇਹ ਸ਼ੁਭ ਗੁਣ ਅੰਦਰ ਟਿਕੇ ਨਾ, ਸਤ ਸੰਗਤ ਵਿੱਚ ਆਣ ਕੇ ਵਸਤੂ ਵਿਚਾਰ ਪ੍ਰਾਪਤ ਹੋਈ, ਕਾਮ ਨੂੰ ਕੰਟਰੋਲ ਕਰ ਲਿਆ, ਲੋਭ ਦੀ ਥਾਂ ਤੇ ਸੰਤੋਖ ਆ ਗਿਆ। ਗੁਰੂ ਕੀ ਬਾਣੀ ਸੁਣਦਿਆਂ, ਪਰਮੇਸ਼ਰ ਦਾ ਨਾਮ ਜਪਦਿਆਂ ਮਨ ਵਿੱਚ ਸੰਤੋਖ ਆ ਗਿਆ ਵੀ ਜੋ ਉਹਨੇ ਦੇ ਦਿੱਤਾ ਸਾਡੇ ਕਰਮਾਂ ਦਾ, ਉਹਦੇ ਵਿੱਚ ਖੁਸ਼ ਹੋ ਗਿਆ। ਚੀਜ਼ਾਂ ਉਹੀ ਹੁੰਦੀਆਂ ਨੇ, ਪਰ ਜਦੋਂ ਬੰਦੇ ਦੇ ਮਨ 'ਚ ਲੋਭ ਹੁੰਦਾ ਨਾ, ਉਹ ਚੀਜ਼ਾਂ ਕੋਲ ਹੁੰਦਿਆਂ ਵੀ ਬੰਦਾ ਦੁਖੀ ਹੁੰਦਾ, ਕਹਿੰਦਾ ਥੋੜ੍ਹੀਆਂ ਥੋੜ੍ਹੀਆਂ। ਲੋਭੀ ਬੰਦੇ ਦੀ ਇਹ ਬਿਰਤੀ ਹੁੰਦੀ। ਤੇ ਜਦੋਂ ਸੰਤੋਖ ਆ ਜਾਂਦਾ, ਚੀਜ਼ਾਂ ਉਹੀ ਹੁੰਦੀਆਂ ਨੇ, ਫਿਰ ਖੁਸ਼ ਹੋ ਜਾਂਦਾ। ਫਿਰ ਕੀ ਹੁੰਦਾ? ਫਿਰ ਕਹਿੰਦਾ ਜੋ ਮੇਰੇ ਕਰਮਾਂ ਦਾ ਸੀ ਮਿਲ ਗਿਆ, ਤੇ ਜੋ ਕਰਮਾਂ ਦਾ ਉਹ ਮਿਲ ਜਾਣਾ, ਮੈਨੂੰ ਐਵੇਂ ਤੜਪਣਾ ਨਹੀਂ ਚਾਹੀਦਾ, ਮੈਨੂੰ ਰੱਬ ਰੱਬ ਕਰਨਾ ਚਾਹੀਦਾ, ਆਪਣੀ ਕਿਰਤ ਬਿਰਤ ਕਰਨੀ ਚਾਹੀਦੀ। ਫਿਰ ਸੰਤੋਖ ਆ ਜਾਂਦਾ। ਫਿਰ ਉਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਕੇ ਬੰਦਾ ਐਨ ਸ਼ਾਂਤ ਆਨੰਦ ਦੇ ਵਿੱਚ ਹੈ, ਬੜਾ ਖੁਸ਼ ਮਹਿਸੂਸ ਹੁੰਦਾ, ਖੁਸ਼ੀ ਮਹਿਸੂਸ ਹੁੰਦੀ। ਇਸ ਤਰ੍ਹਾਂ ਕਹਿੰਦੇ ਜਿਹੜਾ ਲੋਭ ਸੀ ਨਾ, ਉਹਨੂੰ ਸੰਤੋਖ ਦੁਆਰਾ ਖਤਮ ਕਰ ਲੈਣਾ ਕੀਤਾ। ਕ੍ਰੋਧ ਅੰਦਰੋਂ ਜਿਹੜਾ ਸੀ ਉਹ ਨਾਸ ਹੋ ਗਿਆ, ਕ੍ਰੋਧ ਦੀ ਥਾਂ ਤੇ ਅੰਦਰ ਸ਼ਾਂਤੀ ਆ ਗਈ, ਸ਼ਾਂਤੀ।
ਸੰਗਤ ਦੇ ਵਿੱਚ ਗੁਣ ਪ੍ਰਾਪਤ ਹੁੰਦੇ। ਮੋਹ ਦੀ ਥਾਂ ਤੇ ਵਿਵੇਕ ਤੇ ਅਹੰਕਾਰ ਦੀ ਥਾਂ ਤੇ ਨਿਮਰਤਾ। ਇਸ ਤਰ੍ਹਾਂ ਇਹ ਪੰਜ ਹਿਰਨ ਜਿਹੜੇ ਸਨ, ਇਹ ਕਲਿਆਣ ਸਰੂਪ ਪਰਮੇਸ਼ਰ ਦੀ ਬਾਣੀ ਤੋਂ, ਇਹ ਬਾਣਾਂ ਦੁਆਰਾ ਇਹਨਾਂ ਨੂੰ ਅਸੀਂ ਮਾਰ ਲੈਣਾ ਕੀਤਾ, ਇਹ ਕਾਬੂ ਕਰ ਲੈਣਾ ਕੀਤੇ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਕਥਨ ਕਰਦੇ ਨੇ, ਆਖੇਰ ਬਿਰਤ, ਅਖੇਰ ਬਿਰਤ, ਸ਼ਿਕਾਰ ਵਾਲੀ ਬਿਰਤੀ। ਹੁਣ ਸ਼ਿਕਾਰ ਖੇਡਣਾ ਹੋਵੇ ਤੇ ਮਨ ਦੇ ਵਿੱਚ ਸ਼ਿਕਾਰ ਵਾਲੀ ਬਿਰਤੀ ਵੀ ਹੋਣੀ ਚਾਹੀਦੀ ਵੀ ਮੈਂ ਸ਼ਿਕਾਰ ਖੇਡਣਾ। ਉਹ ਚਾਅ ਵੀ ਤੇ ਹੋਣਾ ਚਾਹੀਦਾ ਨਾ, ਫੇਰ ਹੀ ਸ਼ਿਕਾਰ ਖੇਡੇਗਾ। ਤੇ ਜੇ ਮਨ ਵਿੱਚ ਉਹ ਬਿਰਤੀ ਨਹੀਂ, ਫਿਰ ਕਿਵੇਂ ਖੇਡਣ ਜਾਵੇ? ਇੱਧਰ ਜਿਹੜਾ ਤੁਸੀਂ ਸ਼ਿਕਾਰ ਖੇਡਿਆ, ਇਹਦੇ ਵਿੱਚ ਕਿਹੜੀ ਸ਼ਿਕਾਰ ਵਾਲੀ ਬਿਰਤੀ? ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਸਾਡੀ ਇਹੋ ਹੀ ਸ਼ਿਕਾਰ ਵਾਲੀ ਬਿਰਤੀ ਅਸੀਂ ਧਾਰਨ ਕੀਤੀ ਹੈ। ਬਾਹਰ ਆਇਓ ਧਾਏ, ਇਹ ਜਿਹੜਾ ਮਨ ਬਾਹਰ ਨੂੰ ਦੌੜਦਾ ਸੀ ਨਾ, ਪਦਾਰਥਾਂ ਵੱਲ, ਸੰਸਾਰ ਵੱਲ, ਇਹ ਭੱਜਦਾ ਸੀ, ਇਹਨੂੰ ਰੋਕ ਕੇ ਤੇ ਅੰਦਰ ਅੰਤਰਮੁਖੀ ਕਰਨਾ ਕੀਤਾ, ਇਹਨੂੰ ਅੰਦਰ ਹੀ ਟਿਕਾਉਣਾ ਕੀਤਾ, ਬਾਹਰ ਭੱਜਣ ਦੌੜਨ ਤੋਂ ਇਹਨੂੰ ਰੋਕਣਾ ਕੀਤਾ। ਇਹੋ ਹੀ ਸ਼ਿਕਾਰ ਵਾਲੀ ਬਿਰਤੀ ਸਾਡੀ। ਇਹ ਸ਼ਿਕਾਰ ਵਾਲੀ ਬਿਰਤੀ ਹੈ, ਇਹਨੂੰ ਰੋਕਣਾ ਕੀਤਾ, ਇਹਨੂੰ ਕਾਬੂ ਕਰਨਾ ਕੀਤਾ। ਅਹੇਰਾ ਪਾਇਓ ਘਰ ਕੈ ਗਾਏ। ਫਿਰ ਸ਼ਿਕਾਰ ਕੀ ਪ੍ਰਾਪਤ ਕੀਤਾ? ਕਹਿੰਦੇ ਇਹੋ ਹੀ ਸ਼ਿਕਾਰ ਅਸੀਂ ਪ੍ਰਾਪਤ ਕੀਤਾ ਕਿ ਇਸ ਮਨ ਨੂੰ ਬਾਹਰ ਮੁਖੀ ਬਿਰਤੀ ਵੱਲੋਂ ਰੋਕ ਕੇ ਅੰਤਰਮੁਖੀ ਬਿਰਤੀ ਕਰ ਲਈ, ਇਹਨੂੰ ਅੰਦਰ ਟਿਕਾ ਲੈਣਾ ਕੀਤਾ। ਇਹ ਸ਼ਿਕਾਰ ਅਸੀਂ ਪ੍ਰਾਪਤ ਕੀਤਾ, ਇਹ ਸ਼ਿਕਾਰ ਸਾਨੂੰ ਪ੍ਰਾਪਤ ਹੋਇਆ ਘਰ ਦੇ ਵਿੱਚ, ਹਿਰਦੇ ਦੇ ਵਿੱਚ ਹੀ। ਮ੍ਰਿਗ ਪਕਰੇ ਘਰ ਆਣੇ ਹਾਟ। ਤੇ ਜਿਵੇਂ ਸ਼ਿਕਾਰ ਖੇਡ ਕੇ ਆਉਂਦੇ ਨੇ ਹਿਰਨ ਆਦਿਕ, ਉਹਨਾਂ ਨੂੰ ਲਿਆਉਂਦੇ ਨੇ, ਫੇਰ ਉਹਨਾਂ ਨੂੰ ਵੱਢਦੇ ਨੇ ਔਰ ਉਹਨਾਂ ਦਾ ਮਾਸ ਵੰਡ ਵੰਡ ਕੇ ਲੈ ਜਾਂਦੇ ਨੇ ਨਾ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਜਿਹੜੇ ਪੰਜ ਮਿਰਗ ਫੜੇ ਨਾ ਅਸੀਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪਕੜ ਲਏ, ਕਾਬੂ ਕਰ ਲਏ, ਘਰ ਆਣੇ ਹਾਟ, ਆਪਣੇ ਹਿਰਦੇ ਰੂਪੀ ਘਰ ਹੱਟੀ ਦੇ ਉੱਤੇ ਲਿਆਉਣਾ ਕੀਤਾ ਇਹਨਾਂ ਨੂੰ। ਜਦੋਂ ਇੱਥੇ ਲੈ ਆਂਦਾ, ਚੁਖ ਚੁਖ ਲੈ ਗਏ ਬਾਂਡੇ ਬਾਟ। ਔਰ ਮਨ ਜਿਹੜਾ ਸੀ, ਇਹਨੂੰ ਟਿਕਾ ਲਿਆ। ਇਸ ਤਰ੍ਹਾਂ ਸਤ ਸੰਗਤ ਦੇ ਵਿੱਚ ਫਿਰ ਸਤ ਸੰਗੀ ਜਿਹੜੇ ਸਨ ਨਾ, ਇਹਨਾਂ ਨੂੰ ਚੁੱਕ ਚੁੱਕ ਕੇ, ਕੱਟ ਕੱਟ ਕੇ, ਬਾਂਡੇ ਬਾਟ, ਉਹ ਇਹਨਾਂ ਨੂੰ ਵੰਡ ਵੰਡ ਕੇ ਤੇ ਲੈ ਗਏ, ਭਾਵ ਅੰਦਰੋਂ ਖਤਮ ਕਰ ਦਿੱਤੇ ਉਹਨਾਂ ਨੇ। ਜਦੋਂ ਸਤ ਸੰਗਤ ਵਿੱਚ ਆਣ ਕੇ ਬੈਠਦੇ ਆ ਨਾ, ਉੱਥੇ ਫਿਰ ਆਣ ਕੇ ਸਮਝ ਲੱਗਦੀ ਜਾਂਦੀ ਹੈ ਵੀ ਤੂੰ ਲੋਭੀ ਆ, ਲੋਭ ਛੱਡ। ਫਿਰ ਲੋਭ ਨੂੰ ਛੱਡ ਕੇ ਤੇ ਮਨੁੱਖ ਜਿਹੜਾ ਅੰਦਰ ਸੰਤੋਖ ਧਾਰਨ ਕਰਦਾ। ਹੌਲੀ ਹੌਲੀ ਹੁੰਦਾ ਨਾ, ਸੰਗਤ ਵਿੱਚ ਆਉਂਦਾ ਆਉਂਦਾ ਹੌਲੀ ਹੌਲੀ ਸੁਣਦਾ ਤੇ ਉਵੇਂ ਉਵੇਂ ਫਿਰ ਉਹਨਾਂ ਚੀਜ਼ਾਂ ਵੱਲੋਂ ਮਨ ਪਿੱਛੇ ਹਟਦਾ ਜਾਂਦਾ ਤੇ ਸ਼ੁਭ ਗੁਣਾਂ ਨੂੰ ਧਾਰਨ ਕਰਦਾ ਜਾਂਦਾ। ਸਤਿਗੁਰੂ ਜੀ ਕਹਿੰਦੇ, ਇਸ ਤਰ੍ਹਾਂ ਇਹ ਜਿਹੜੇ ਪੰਜ ਸਨ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਸਤ ਸੰਗੀ ਜਿਹੜੇ ਸਨ ਉਹ ਚੁੱਕ ਚੁੱਕ ਕੇ ਲੈ ਗਏ, ਇਹਨਾਂ ਨੂੰ ਵੱਢ ਵੱਢ ਕੇ ਉਹ ਚੁੱਕ ਕੇ ਲੈ ਗਏ, ਉਹਨਾਂ ਨੇ ਬਾਹਰ ਕੱਢ ਦੇਣਾ ਕੀਤਾ, ਇਹ ਸਾਡੇ ਹਿਰਦੇ ਵਿੱਚੋਂ ਖਤਮ ਕਰ ਦੇਣਾ ਕੀਤੇ। ਸਤ ਸੰਗਤ ਵਿੱਚ ਆਉਣ ਦੇ ਨਾਲ ਸੰਤੋਖ ਦੀ ਪ੍ਰਾਪਤੀ ਹੁੰਦੀ ਹੈ। ਸਤ ਸੰਗਤ ਵਿੱਚ ਆਉਣ ਦੇ ਨਾਲ ਸ਼ਾਂਤੀ ਦੀ ਪ੍ਰਾਪਤੀ ਹੁੰਦੀ ਹੈ। ਸਤ ਸੰਗਤ ਵਿੱਚ ਆਉਣ ਦੇ ਨਾਲ ਨਿਮਰਤਾ ਧਾਰਨ ਕਰਦਾ ਬੰਦਾ। ਘਰੇ ਬੈਠਾ ਹੰਕਾਰ ਕਰਦਾ, ਕਹਿੰਦਾ ਮੈਂ ਬੜਾ ਸਿਆਣਾ, ਮੈਂ ਇੰਨਾ ਪਾਠ ਕਰਦਾ। ਜਦੋਂ ਸਤ ਸੰਗਤ ਵਿੱਚ ਆਉਂਦਾ ਹੈ, ਉਦੋਂ ਫਿਰ ਨਿਮਰਤਾ ਆਉਂਦੀ। ਕਿਵੇਂ? ਕਹਿੰਦਾ ਮੈਂ ਇੰਨਾ ਪਾਠ ਕਰਦਾ, ਮੈਂ ਪੰਜ ਬਾਣੀਆਂ ਪੜ੍ਹਦਾ। ਇੱਥੇ ਉਹ ਵੀ ਬੈਠੇ ਹੋਏ ਨੇ ਜਿਹੜੇ ਪੰਜ ਬਾਣੀਆਂ ਦੇ ਨਾਲ ਰੋਜ਼ ਸੁਖਮਨੀ ਸਾਹਿਬ ਵੀ ਕਰਦੇ। ਬੰਦੇ ਦੇ ਮਨ ਨੂੰ ਠੇਸ, ਇਹ ਸੱਟ ਲੱਗਦੀ ਹੈ ਨਾ ਵੀ ਤੂੰ ਤੇ ਇਸੇ ਗੱਲ ਦਾ ਹੀ ਹੰਕਾਰ ਕਰੀ ਜਾਂਦਾ ਸੀ ਵੀ ਮੈਂ ਪੰਜ ਬਾਣੀਆਂ ਪੜ੍ਹਦਾ, ਤੇਰੇ ਤੋਂ ਵੀ ਅੱਗੇ ਹੀ। ਇਹ ਨਾਲ ਸੁਖਮਨੀ ਸਾਹਿਬ ਵੀ ਕਰਦਾ ਈ। ਹੰਕਾਰ ਖਤਮ ਹੁੰਦਾ ਨਾ ਫਿਰ? ਨਹੀਂ ਭਾਈ, ਲੋਕ ਤਾਂ ਨੇ, ਅੱਗੇ ਨੇ ਆਪਣੇ। ਇੱਥੇ ਇੱਕ ਪੰਜ ਬਾਣੀਆਂ ਪੜ੍ਹਦਾ, ਨਾਲ ਸੁਖਮਨੀ ਸਾਹਿਬ ਪੜ੍ਹਦਾ, ਉਹ ਵੀ ਮਿਲ ਜਾਂਦੇ ਨੇ ਜਿਹੜੇ ਨਾਲ ਆਸਾ ਜੀ ਦੀ ਵਾਰ ਦਾ ਵੀ ਜਾਪ ਕਰਦੇ ਨੇ। ਉਹ ਵੀ ਮਿਲ ਜਾਂਦੇ ਜਿਹੜੇ ਪੰਜ ਪੰਜ ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰਦੇ ਨੇ। ਉਹ ਵੀ ਮਿਲ ਜਾਂਦੇ ਜਿਹੜੇ ਜਪਜੀ ਸਾਹਿਬ ਦੇ 10 10, 11 11, 20 20 ਪਾਠ ਵੀ ਕਰਦੇ ਨੇ। ਫਿਰ ਬੰਦੇ ਦੇ ਅੰਦਰੋਂ ਹੰਕਾਰ ਖਤਮ ਹੁੰਦਾ ਤੇ ਨਿਮਰਤਾ ਆਈ ਜਾਂਦੀ ਹੈ ਵੀ ਮੈਂ ਐਵੇਂ ਹੰਕਾਰ ਕਰਦਾ ਸਾਂ, ਨਹੀਂ, ਮੇਰੇ ਤੋਂ ਵੀ ਅੱਗੇ ਨੇ ਮਨੁੱਖ, ਮੇਰੇ ਤੋਂ ਵੀ ਅੱਗੇ। ਇਸ ਤਰ੍ਹਾਂ ਸਤ ਸੰਗਤ ਵਿੱਚ ਆਉਣ ਦੇ ਨਾਲ ਹੰਕਾਰ ਖਤਮ ਹੁੰਦਾ ਹੈ। ਸਤ ਸੰਗੀ ਹੰਕਾਰ ਨਾਸ ਕਰ ਦਿੰਦੇ ਨੇ, ਨਿਮਰਤਾ ਆਉਂਦੀ ਹੈ। ਇਸੇ ਤਰ੍ਹਾਂ ਮੋਹ ਖਤਮ ਹੁੰਦਾ ਜਾਂਦਾ ਤੇ ਗਿਆਨ ਪ੍ਰਾਪਤ ਹੁੰਦਾ ਜਾਂਦਾ। ਉਹ ਦੱਸਦੇ ਨੇ ਵੀ ਮੋਹ ਕਾਹਦਾ?
ਮੋਹ ਬੰਦਾ ਕਰਦਾ ਵੀ ਮੇਰੇ ਬੱਚੇ ਨੇ, ਇਹਨਾਂ ਨੂੰ ਰੋਟੀ ਚੰਗੀ ਮਿਲਣੀ ਚਾਹੀਦੀ ਹੈ। ਜਦੋਂ ਮੋਹ ਹੁੰਦਾ ਹੈ, ਫਿਰ ਆਪਣੇ ਬੱਚਿਆਂ ਨੂੰ ਚੰਗੀ ਖਵਾਉਣ ਵਾਸਤੇ, ਚੰਗਾ ਪਹਿਨਾਉਣ ਵਾਸਤੇ ਦੂਜਿਆਂ ਦਾ ਖੋਹੰਦਾ। ਇਹ ਆ ਮੋਹ। ਫਿਰ 500 ਰੁਪਈਆ ਦਿਹਾੜੀ ਕਰਨ ਵਾਲੇ ਤੋਂ ਰਿਸ਼ਵਤ ਮੰਗਦਾ, ਕਹਿੰਦਾ ਕੰਮ ਕਰ ਦੂੰ, 10,000 ਲੱਗੂ। ਇਹ ਆ ਮੋਹ ਵੀ ਦੂਜਿਆਂ ਦਾ ਖੋਹ ਕੇ, ਦੂਜਿਆਂ ਦਾ ਹੱਕ ਮਾਰ ਕੇ ਤੇ ਆਪਣਿਆਂ ਨੂੰ ਦੇਣਾ। ਤੇ ਜਦੋਂ ਸਤ ਸੰਗਤ ਵਿੱਚ ਆਉਂਦਾ ਹੈ ਨਾ, ਫਿਰ ਇਹਨੂੰ ਗਿਆਨ ਪ੍ਰਾਪਤ ਹੁੰਦਾ ਵੀ ਕਾਹਦੇ ਵਾਸਤੇ, ਕਾਹਦੇ ਵਾਸਤੇ? ਜਿੱਥੇ ਮੇਰੇ ਬੱਚਿਆਂ ਨੂੰ ਚੰਗੀ ਖਾਣ ਨੂੰ ਮਿਲੇ, ਮੇਰੇ ਬੱਚੇ ਚੰਗਾ ਪਹਿਨਣ, ਉੱਥੇ ਦੂਜਿਆਂ ਦੇ ਬੱਚਿਆਂ ਨੂੰ ਵੀ ਚੰਗਾ ਖਾਣ ਨੂੰ ਮਿਲੇ, ਉਹ ਵੀ ਚੰਗਾ ਪਹਿਨਣ। ਫਿਰ ਮੋਹ ਘਟਦਾ ਜਾਂਦਾ ਹੈ ਤੇ ਪਿਆਰ ਵੱਧਦਾ ਜਾਂਦਾ ਹੈ। ਫਿਰ ਜਦੋਂ ਮੋਹ ਹੁੰਦਾ ਸੀ, ਉਦੋਂ ਆਪਣੇ ਵੱਲ ਨੂੰ ਖਿੱਚਦਾ ਸੀ, ਤੇ ਜਦੋਂ ਪਿਆਰ ਆ ਜਾਂਦਾ ਹੈ, ਗਿਆਨ ਪ੍ਰਾਪਤ ਹੁੰਦਾ ਹੈ, ਤੇ ਫਿਰ ਵੰਡਣਾ ਸ਼ੁਰੂ ਕਰ ਦਿੰਦਾ। ਉਹ ਹੀ ਬੰਦਾ ਹੁੰਦਾ ਹੈ ਜਿਹੜਾ ਦੂਜਿਆਂ ਨੂੰ ਲੁੱਟ ਕੇ ਲਿਆਉਂਦਾ ਸੀ ਘਰ ਵਿੱਚ, ਉਹੀ ਹੁੰਦਾ ਹੈ ਜਦੋਂ ਸਤ ਸੰਗਤ ਕਰਨ ਲੱਗ ਪੈਂਦਾ ਤੇ ਉਹ ਵੰਡਣਾ ਸ਼ੁਰੂ ਕਰ ਦਿੰਦਾ ਵੀ ਨਹੀਂ, ਜਿੱਥੇ ਮੈਂ ਚੰਗਾ ਖਾਨਾ, ਤੁਸੀਂ ਵੀ ਖਾਓ। ਫਿਰ ਐਸੀ ਭਾਵਨਾ ਬਣਦੀ। ਇਸ ਤਰ੍ਹਾਂ ਮੋਹ ਘਟ ਜਾਂਦਾ ਹੈ, ਗਿਆਨ ਪ੍ਰਾਪਤ ਹੁੰਦਾ ਵਿਵੇਕ ਦਾ। ਇਹ ਸਤ ਸੰਗੀ ਜਿਹੜੇ ਨੇ, ਇਹਨਾਂ ਨੂੰ ਚੁੱਕ ਚੁੱਕ ਕੇ ਉਹਨਾਂ ਨੇ ਵੱਢ ਵੱਢ ਕੇ ਤੇ ਕੱਟ ਦੇਣਾ ਕੀਤਾ, ਅੰਦਰੋਂ ਕੱਢ ਦੇਣਾ ਕੀਤਾ ਇਹਨਾਂ। ਇਹੋ ਅਹੇਰਾ ਕੀਨੋ ਦਾਨ। ਸਤਿਗੁਰੂ ਕਹਿੰਦੇ ਇਹੋ ਹੀ ਸਾਡਾ ਸ਼ਿਕਾਰ ਅਸੀਂ ਮਾਰਿਆ ਵੀ ਸਾਨੂੰ ਉਹਨਾਂ ਨੇ ਦਾਨ ਕੀਤਾ। ਭਾਵ ਸਾਡਾ ਮਨ ਜਿਹੜਾ ਸੀ ਉਹ ਬਾਹਰ ਮੁਖੀ ਬਿਰਤੀ ਵੱਲੋਂ ਹਟ ਕੇ ਤੇ ਅੰਤਰਮੁਖੀ ਬਿਰਤੀ ਹੋ ਗਈ। ਇਹ ਦਾਨ ਕੀਤਾ ਸਾਨੂੰ ਸਤ ਸੰਗੀਆਂ ਨੇ, ਇਹ ਸਾਡਾ ਅਹੇਰਾ ਸ਼ਿਕਾਰ ਆ। ਤੇ ਜਦੋਂ ਐਸਾ ਹੋ ਗਿਆ, ਨਾਨਕ ਕੈ ਘਰ ਕੇਵਲ ਨਾਮ, ਹੁਣ ਤੇ ਸਾਡੇ ਹਿਰਦੇ ਵਿੱਚ ਸਿਰਫ ਪਰਮੇਸ਼ਰ ਦਾ ਨਾਮ ਹੀ ਰਹਿ ਗਿਆ, ਹੁਣ ਹੋਰ ਨਹੀਂ। ਹੁਣ ਇਹ ਜਿਹੜੇ ਹਿਰਨ ਸਨ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ, ਇਹ ਹਿਰਦੇ ਵਿੱਚੋਂ ਖਤਮ ਹੋ ਗਏ ਨੇ। ਹੁਣ ਤੇ ਸਿਰਫ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ, ਕੇਵਲ ਤੇ ਕੇਵਲ ਨਾਮ ਵਸਦਾ ਪਿਆ। ਐਸੀ ਬਿਰਤੀ ਬਣ ਜਾਂਦੀ ਹੈ। ਐਸਾ ਸ਼ਿਕਾਰ ਸਤਿਗੁਰੂ ਜੀ ਕਹਿੰਦੇ ਅਸੀਂ ਖੇਡਣਾ ਕੀਤਾ। ਇਹ ਸ਼ਿਕਾਰ ਸਤ ਸੰਗੀਆਂ ਦੇ ਨਾਲ ਮਿਲ ਕਰਕੇ ਅਸੀਂ ਖੇਡਿਆ ਤੇ ਸਤ ਸੰਗੀਆਂ ਦੇ ਨਾਲ ਮਿਲ ਕਰਕੇ ਸ਼ਿਕਾਰ ਖੇਡਣ ਕਰਕੇ ਪੰਜ ਹਿਰਨ ਜਿਹੜੇ ਸਨ ਇਹ ਮਾਰ ਲਏ। ਇਹ ਜਿਹੜੀਆਂ 10 ਇੰਦਰੀਆਂ ਬੇਕਾਬੂ ਸਨ, ਇਹਨਾਂ ਨੂੰ ਪਕੜ ਲਿਆ, ਕੰਟਰੋਲ ਵਿੱਚ ਕਰ ਲੈਣਾ ਕੀਤਾ ਤੇ ਹਿਰਦੇ ਵਿੱਚ ਹੁਣ ਸਿਰਫ ਪਰਮੇਸ਼ਰ ਦਾ ਨਾਮ ਵਸ ਗਿਆ। ਇਹ ਸਤਿਗੁਰੂ ਜੀ ਦਾ ਉਪਦੇਸ਼ ਸਿੱਖਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।